ਤੇ ਜਿਹੜਾ ਅੱਜ ਦਾ ਪ੍ਰਚਾਰ ਏ ਨਾ ਬਹੁਤਾ, ਉਹ ਬੜਾ ਆਪ ਜੀ ਨੂੰ ਉਲਝਾ ਦਿੰਦਾ। ਇਸ ਗੁਰੂ ਨੂੰ ਅਜੇ ਤੱਕ ਅਸੀਂ ਪ੍ਰਤੱਖ ਗੁਰੂ ਨਹੀਂ ਜਾਣਿਆ। ਜੇ ਪ੍ਰਤੱਖ ਗੁਰੂ ਜਾਣਿਆ ਹੋਵੇ ਤੇ ਇਹਦੇ ਦਰਬਾਰ 'ਚ ਆਉਣ ਦੀ, ਇਹਦੇ ਕੋਲ ਬਹਿਣ ਦੀ, ਇਹਦੇ ਨਾਲ ਵਿਚਾਰਾਂ ਕਰਨ ਦੀ, ਇਹਦੇ ਨਾਲ ਬਾਤ ਕਰਨ ਦੀ ਸਾਨੂੰ ਜਾਚ ਹੁੰਦੀ। ਇਹਨੂੰ ਅਜੇ ਪ੍ਰਤੱਖ ਨਹੀਂ ਜਾਣਿਆ। ਤੇ ਸਾਡੇ ਵਿਦਵਾਨਾਂ ਨੂੰ, ਸਾਡੇ ਬਹੁਤੇ ਜਿਹੜੇ ਜੀ ਗੁਰਸਿੱਖ ਨੇ, ਉਹਨਾਂ ਨੂੰ ਪੁੱਛੋ ਹਾਂ ਕਿ satguru ਕਹਿੰਦੇ ਨੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਸਤਾਰੇ। ਇਹ ਪ੍ਰਤੱਖ ਗੁਰੂ ਨਸਤਾਰੇ ਹੁੰਦਾ ਕੀ ਏ? ਕੀ ਆਪ ਜੀ ਨੂੰ ਕਦੀ ਉਹਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ? ਕੀ ਆਪ ਜੀ ਨੇ ਪ੍ਰਤੱਖ ਗੁਰੂ ਨੂੰ ਅਜੀ ਜਾਣਿਆ? ਪ੍ਰਤੱਖ ਗੁਰੂ ਦੀ ਖੇਡ ਕੀ ਏ, ਸਮਝਣਾ ਪਵੇਗਾ। ਦੋ ਤਰ੍ਹਾਂ ਦੀ ਮੱਤ ਏ ਜਿਹਨੂੰ ਗੁਰੂ ਨਾਨਕ ਕਹਿੰਦੇ ਨੇ, ਇੱਕ ਮਨ ਮੱਤ ਏ, ਇੱਕ ਗੁਰਮਤ ਏ। ਇੱਕ ਮਨ ਮੱਤ ਏ, ਇੱਕ ਗੁਰਮਤ ਏ। ਦੋ ਹੀ ਤਰ੍ਹਾਂ ਦਾ ਅਸੀਂ ਜੀਵਨ ਵੀ ਜੀਨੇ ਆ, ਇੱਕ ਸੰਸਾਰੀ, ਇੱਕ ਰੂਹਾਨੀਅਤ। ਇਹ ਸਮਝ ਲੈਣਾ ਬਾਤਾਂ ਨੂੰ, ਬਰੀਕ ਨੇ ਥੋੜ੍ਹੀਆਂ ਜਿਹੀਆਂ, ਪਰ ਸਮਝ ਲੈਣਾ। ਮਨ ਮਤ ਕੀ ਏ? ਜਦੋਂ ਆਪ ਜੀ ਦਾ ਜਨਮ ਹੋਇਆ, ਆਪ ਜੀ ਨੂੰ ਕੁਝ ਨਹੀਂ ਪਤਾ, ਨਾ ਪੈਸਿਆਂ ਦਾ ਪਤਾ, ਨਾ ਘਰ ਦਾ ਪਤਾ, ਨਾ ਨਾਮ ਦਾ ਪਤਾ, ਕੁਝ ਨਹੀਂ ਪਤਾ। ਇਹ ਸੰਸਾਰ ਤੋਂ ਆਸੇ ਪਾਸਿਓਂ ਇਕੱਠੀ ਕੀਤੀ ਇਹ ਮਨ ਮੱਤ ਏ। ਮਨ ਨੇ ਮੰਨ ਲਈ, ਹੈ ਨਹੀਂ ਇਹ ਮਨ ਨੇ ਮੰਨ ਲਈ। ਜਿੱਦਾਂ ਆਪ ਜੀ ਦੇ ਮਨ ਨੇ ਪੈਸਿਆਂ ਨੂੰ ਮੰਨ ਲਿਆ। ਆ ਪਿੱਛੇ ਜੇ ਨੋਟਬੰਦੀ ਹੋਈ ਸੀ ਨਾ, ਤੇ ਸਰਕਾਰ ਨੇ ਉਹ ਮਾਨਤਾ ਪ੍ਰਾਪਤ ਸਰਟੀਫਾਈਡ ਜਿਹੜੇ ਪੈਸੇ ਸੀ ਉਹ ਬੰਦ ਕਰ ਦਿੱਤੇ ਕਿ ਹੁਣ ਆ 500 ਦਾ ਨੋਟ ਨਹੀਂ ਚੱਲੇਗਾ, ਇਹਦੀ ਮਾਨਤਾ ਰੱਦ ਕਰ ਦਿੱਤੀ ਗਈ। ਤੇ ਉਹ ਨੋਟ ਰੱਦੀ ਹੋ ਗਏ, ਨੋਟ ਰੱਦੀ ਹੋ ਗਏ ਨਾ, ਤੇ ਨਵਿਆਂ ਨੂੰ ਦੇ ਦਿੱਤੀ। ਅਸੀਂ ਪੁਰਾਣੇ ਹੁਣ ਲੈਂਦੇ ਨਹੀਂ ਕਿਸੇ ਕੋ। ਕੋਈ ਦਵੇ ਨਾ ਪੁਰਾਣਾ ਨੋਟ ਤੇ ਅਸੀਂ ਕਹਿੰਦੇ ਇਹ ਥੋੜ੍ਹੀ ਲੈਣਾ, ਇਹ ਨਹੀਂ ਹੁਣ ਵਿਕਦਾ, ਨਵਾਂ ਲੈਣਾ ਹੈ। ਕਿਉਂ? ਨਵਿਆਂ ਨੂੰ ਮਾਨਤਾ ਦੇ ਦਿੱਤੀ ਗਈ। ਤੇ ਸਰਕਾਰ ਮਾਨਤਾ ਦੇ ਦਿੰਦੀ ਕਿ ਅੱਜ ਤੋਂ ਬਾਅਦ ਇਹਨੂੰ ਮੰਨਣਾ ਜੇ, ਤੇ ਅਸੀਂ ਮੰਨ ਲੈਨੇ। ਇਸੇ ਤਰ੍ਹਾਂ ਰਿਸ਼ਤੇ ਨਾਤੇ ਸੰਸਾਰ ਸਭ ਮੰਨਿਆ ਏ। ਇੱਕ ਏ ਗੁਰਮਤ ਜਿਹੜੀ ਗੁਰੂ ਤੋਂ ਧਾਰਨ ਕਰੀਦੀ ਏ। ਸਮਝਣਾ ਬਾਤ ਨੂੰ ਹੁਣ, ਜਿਹੜੀ ਗੁਰੂ ਨਾਨਕ ਦੇ ਬੋਲ ਨੇ, ਗੁਰੂ ਨਾਨਕ ਪਿਤਾ ਦੀ ਬਾਣੀ ਏ, ਗੁਰੂ ਨਾਨਕ ਦਾ ਹੁਕਮ ਏ। sikhi ਧਾਰਨ ਕਰਨੀ ਹੋਵੇ ਜਾਂ ਗੁਰੂ ਨੂੰ ਧਾਰਨ ਕਰਨਾ ਹੋਵੇ, ਇੱਕ ਹੀ ਤਰੀਕਾ ਏ, ਇੱਕ ਹੀ ਢੰਗ ਏ ਕਿ ਤੇਰਾ ਸੁਭਾਅ, ਆਪ ਜੀ ਦਾ ਜੀਵਨ ਜਿਹੜਾ ਏ, ਉਹ ਕਿੰਨਾ ਗੁਰੂ ਦੀ ਬਾਣੀ ਨੂੰ, ਕਿੰਨਾ ਬਾਣੀ ਦੇ ਹੁਕਮਾਂ ਦੇ ਮੁਤਾਬਕ ਚੱਲ ਰਿਹਾ ਏ। ਸੁਭਾਅ ਕਿੰਨਾ ਉਹਦੇ ਬਾਣੀ ਮੁਤਾਬਕ ਏ। ਨਿੰਦਿਆ ਕਰਨੀ ਜਿਹੜੀ ਏ, ਇਹ ਗੁਰਮਤਿ ਏ ਕਿ ਮਨਮਤ ਏ? ਉੱਚੀ ਜੀ ਦੱਸਿਓ ਹਾਂ ਭਲਾ। ਨਿੰਦਿਆ ਕਰਨੀ ਮਨਮਤ ਏ ਕਿ ਗੁਰਮਤਿ ਏ?
ਸਾਡੀਆਂ ਭੈਣਾਂ ਨਹੀਂ ਦੱਸਦੀਆਂ, ਪਤਾ ਨਹੀਂ। ਕਿਸੇ ਦੀ ਨਿੰਦਿਆ ਕਰਨੀ ਮਨਮਤ ਏ ਕਿ ਗੁਰਮਤਿ ਏ? ਮਨਮਤ ਏ ਨਾ। ਕਿਸੇ ਨਾਲ ਨਫ਼ਰਤ ਕਰਨੀ, ਈਰਖਾ ਕਰਨੀ ਮਨਮਤ ਏ ਕਿ ਗੁਰਮਤਿ ਏ? ਤੇ ਗੁਰਮਤਿ ਕੀ ਏ? ਪ੍ਰੇਮ ਕਰਨਾ। ਗੁਰਮਤਿ ਏ ਸੇਵਾ ਕਰਨੀ, ਗੁਰਮਤਿ ਏ ਸਭਨਾਂ ਨੂੰ ਆਪਣੇ ਜਾਣਨਾ, ਗੁਰਮਤਿ ਏ ਸਭਨਾਂ ਦਾ ਭਲਾ ਲੋਚਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਪਤਾ ਤੇ ਆਪ ਜੀ ਨੂੰ ਹੈ ਸਾਰਾ ਕੁਝ, ਫਿਰ ਮਨਮਤ ਕਿਉਂ ਧਾਰਨ ਕਰਦੇ ਹੋ? ਪਤਾ ਤੇ ਹੈ, ਧਾਰਨ ਕੀ ਕੀਤਾ ਏ? ਮਨਮਤ ਧਾਰਨ ਕੀਤੀ ਏ, ਗੁਰਮਤ ਨਹੀਂ। ਤੇ ਗੁਰਮਤ ਨੂੰ ਬਣਾਉਣਾ ਹੋਵੇ ਤੇ ਗੁਰੂ ਦੀ ਮੱਤ ਕਿ ਅੱਜ ਤੋਂ ਬਾਅਦ ਮੈਂ ਨਿੰਦਿਆ ਨਹੀਂ ਕਰਨੀ। ਅੱਜ ਸਵੇਰੇ ਗੁਰਸਿੱਖਾਂ ਨੂੰ ਪੁੱਛ ਰਹੇ ਸੀ, ਕੋਈ ਅਭਿਆਸ ਕਰਦੇ ਹੋ? ਕਾਫੀ ਗੁਰਸਿੱਖ ਸਾਡੇ ਕੋਲ ਬੈਠੇ ਸੀ ਤੇ ਪੁੱਛਿਆ, ਅਭਿਆਸ ਕਰਦੇ ਹੋ? ਇੱਕ ਪਿਆਰੇ ਗੁਰਸਿੱਖ ਨੇ ਕਿਹਾ ਕਿ ਹਾਂਜੀ ਕਰਦੇ ਹਾਂ। ਅਸੀਂ ਕਿਹਾ ਕੀ ਕਰਦੇ ਹੋ? ਨਿਤਨੇਮ ਕਰਦੇ ਹਾਂ। ਨਿਤਨੇਮ ਅਭਿਆਸ ਨਹੀਂ ਏ, ਨਿਤਨੇਮ ਹੁਕਮ ਏ, ਅਭਿਆਸ 'ਚ ਨਹੀਂ ਆਉਂਦਾ। ਨਿਤਨੇਮ ਤੇ ਹੁਕਮ ਏ, ਰੋਜ਼ ਕਰਨਾ ਏ, ਤੇ ਇਹਨੂੰ ਮਿਸ ਨਹੀਂ ਕੀਤਾ ਜਾ ਸਕਦਾ, ਇਹਨੂੰ ਛੱਡਿਆ ਨਹੀਂ ਜਾ ਸਕਦਾ। ਅਭਿਆਸ ਕੀ ਏ? ਕਿ ਜੇ satguru ਕਹਿੰਦੇ ਨੇ ਨਿਤਨੇਮ ਦੇ ਵਿੱਚ, ਹੁਕਮ ਦੇ ਵਿੱਚ ਕਿ ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ, ਤੇ ਤੁਸੀਂ ਆਪਣੇ ਮਨ ਨੂੰ ਸਮਝਾਓ ਕਿ ਹਰੀ ਤੋਂ ਬਿਨਾਂ ਮੈਂ ਵੇਖਣਾ ਨਹੀਂ ਕਿਸੇ ਨੂੰ। ਇਹ ਅਭਿਆਸ ਹੈ। ਜੇ satguru ਕਹਿੰਦੇ ਨਿੰਦਾ ਨਹੀਂ ਕਰਨੀ ਚਾਹੀਦੀ ਤੇ ਨਿੰਦਾ ਨਹੀਂ ਕਰਨੀ, ਇਹ ਅਭਿਆਸ ਹੈ ਕਿ ਮੈਂ ਅੱਜ ਤੋਂ ਬਾਅਦ ਨਾ ਕਿਸੇ ਦੀ ਨਿੰਦਿਆ ਨਹੀਂ ਕਰਨੀ, ਮੈਂ ਕ੍ਰੋਧ ਨਹੀਂ ਕਰਨਾ, ਮੈਂ ਹੰਕਾਰ ਨਹੀਂ ਕਰਨਾ, ਮੈਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਮੈਂ ਕਿਸੇ ਨਾਲ ਈਰਖਾ ਨਹੀਂ ਕਰਨੀ, ਮੈਂ ਕਿਸੇ ਦਾ ਮਾੜਾ ਨਹੀਂ ਕਰਨਾ, ਮੈਂ ਕਿਸੇ ਦਾ ਧਨ ਨਹੀਂ ਖੋਹਣਾ, ਅੱਜ ਤੋਂ ਬਾਅਦ ਮੈਂ ਆਲਸ ਨਹੀਂ ਕਰਨਾ। ਇਹ ਅਭਿਆਸ ਨੇ। ਅੱਜ ਤੋਂ ਬਾਅਦ ਮੈਂ ਰੂਪ ਨਹੀਂ ਦੇਖਣਾ, ਕਾਮ ਵਾਸ਼ਨਾ ਨਹੀਂ ਭੋਗਣੀ, ਅੱਜ ਤੋਂ ਬਾਅਦ ਮੈਂ ਝਗੜਾ ਨਹੀਂ ਕਰਨਾ, ਅੱਜ ਤੋਂ ਬਾਅਦ ਮੈਂ ਮਾਤਾ ਪਿਤਾ ਦਾ ਸਤਿਕਾਰ ਕਰਨਾ, ਇਹਨਾਂ ਨਾਲ ਲੜਨਾ ਨਹੀਂ। ਇਹ ਅਭਿਆਸ ਨੇ। ਆਪ ਜੀ ਚੋਂ ਕਿੰਨੇ ਕੁ ਮਾਤਾ ਪਿਤਾ ਨੇ ਜਿਨ੍ਹਾਂ ਨੇ ਆਪਣੇ ਧੀਆਂ ਪੁੱਤਰਾਂ ਨੂੰ ਇਹਨਾਂ ਅਭਿਆਸਾਂ 'ਚ ਪਾਇਆ? ਹੱਥ ਖੜਾ ਕਰੋ। ਹਾਂ, ਇਹਨਾਂ ਅਭਿਆਸਾਂ 'ਚ ਪਾਇਆ ਕਿ ਨਹੀਂ? ਤੇ ਜੇ ਨਹੀਂ ਪਾਇਆ ਤੇ ਫਿਰ ਮਾਂ ਨੂੰ ਪੁੱਛੇਗਾ ਰੱਬ ਇੱਕ ਦਿਨ, ਪਿਤਾ ਨੂੰ ਪੁੱਛੇਗਾ ਰੱਬ ਇੱਕ ਦਿਨ ਕਿ ਤੂੰ ਆਪਣੇ ਪੁੱਤ ਨੂੰ ਮੱਤ ਕੀ ਦੇ ਕੇ ਆਇਆ, ਉਹਦੀ ਸੋਝੀ ਜਿਹੜੀ ਏ ਨਾ ਉਹ ਕੀ ਦੇ ਕੇ ਆਇਆ? ਤੇ ਫਿਰ ਸਾਡੇ ਕੋਲ ਜਵਾਬ ਨਹੀਂ ਹੋਣਾ, ਫਿਰ ਸਾਡੇ ਬੱਚੇ ਗੁਰਸਿੱਖ ਵੀ ਨਹੀਂ ਹੋਣੇ।
satguru ਕਹਿੰਦੇ ਨੇ, ਆਹ ਸਰੀਰ ਨੂੰ ਜਿਹੜਾ ਹੈ ਨਾ, ਇਹ ਹਰੀ ਦਾ ਮੰਦਰ ਹੈ, ਹਰ ਮੰਦਰ ਇਹ ਸਰੀਰ ਹੈ, ਇਹਨੂੰ ਹਰਮੰਦਰ ਬਣਾਉਣਾ ਏ, ਹਰੀ ਦਾ ਮੰਦਰ ਬਣਾਉਣਾ ਏ, ਪਰਮਾਤਮਾ ਦਾ ਘਰ ਜਿਹੜਾ ਏ ਇਹਨੂੰ ਉੱਦਾਂ ਹੀ ਪ੍ਰਗਟ ਕਰਨਾ ਏ। ਇਹਦੇ 'ਚ ਸ਼ਰਾਬ ਨਹੀਂ ਪਾਉਣੀ, ਤਮਾਕੂ ਨਹੀਂ ਪਾਉਣੇ, ਨਸ਼ਾ ਨਹੀਂ ਪਾਉਣਾ, ਨਿੰਦਿਆ ਨਹੀਂ ਪਾਉਣੀ, ਈਰਖਾ ਨਹੀਂ ਪਾਉਣੀ, ਇਹਦੇ 'ਚ ਕਿਸੇ ਤਰ੍ਹਾਂ ਦਾ ਕੂੜ ਨਹੀਂ ਪਾਉਣਾ। ਅਸੀਂ ਇਹਨੂੰ ਤੇ ਹਰਮੰਦਰ ਬਣਾਉਂਦੇ ਨਹੀਂ, ਗੁਰਦੁਆਰਾ ਬਣਾਉਂਦੇ ਨਹੀਂ, ਤੇ ਕਰਦੇ ਕੀ ਆ? ਪਿੰਡ ਦੀ ਇੱਕ ਪੱਤੀ ਨੇ ਇੱਕ ਗੁਰੂ ਘਰ ਬਣਾ ਲੈਂਦੀ, ਦੂਜੀ ਲੜ ਕੇ ਦੂਜੀ ਬਣਾ ਲੈਂਦੀ, ਤੀਜੀ ਤੀਜੀ ਬਣਾ ਲੈਂਦੀ, ਕੋਈ ਜਾਤ ਵਾਲਾ ਬਣਾਈ ਜਾਂਦਾ, ਤੇ ਜਿੰਨੇ ਮਰਜ਼ੀ ਬਣਾਈ ਚੱਲੋ। ਹਾਂ ਭਾਈ, ਜਿੰਨੀ ਦੇਰ ਤੱਕ ਆ ਨਾਨਾ ਗੁਰੂ ਘਰ ਬਣਿਆ, ਸੱਚ ਜਾਣਿਓ ਧਰਮ ਰਾਜੇ ਨੇ ਆਪ ਜੀ ਦੇ ਸਾਹਮਣੇ ਹੱਥ ਜੋੜ ਕੇ ਨਹੀਂ ਖਲੋਣਾ। ਲੇਖਾ ਹੋਏਗਾ, ਉਹ ਪੁੱਛੇਗਾ ਕਿ ਦੇ ਲੇਖਾ, ਤੇਰਾ ਲੇਖਾ ਨਾਸ਼ ਨਹੀਂ ਹੋਣਾ ਉਨੀ ਦੇਰ ਤੱਕ। ਇੱਕ ਪੁੱਤਰ ਹੋਵੇ, ਉਹ ਰੋਜ਼ ਗਲਤੀ ਕਰੇ, ਰੋਜ਼ ਪਿਤਾ ਕੋ ਮਾਫੀ ਮੰਗੇ, ਫਿਰ ਗਲਤੀ ਕਰੇ, ਫਿਰ ਪਿਤਾ ਕੋ ਮਾਫੀ ਮੰਗੇ, ਤੇ ਹੌਲੀ ਹੌਲੀ ਪਿਤਾ ਨੇ ਉਹ 'ਤੇ ਭਰੋਸਾ ਕਰਨਾ ਬੰਦ ਕਰ ਦੇਣਾ। ਇੱਕ ਪੁੱਤਰ ਹੋਵੇ, ਮਾਫੀ ਮੰਗ ਲਵੇ ਤੇ ਫਿਰ ਜਿਹੜਾ ਏ ਉਹ ਗਲਤੀ ਨਾ ਕਰੇ ਕਦੀ, ਧਿਆਨ ਰੱਖੇ, ਤੇ ਪਿਤਾ ਨੇ ਮਾਫ ਕਰ ਦੇਣਾ। ਪਰ ਅਸੀਂ ਕੀ ਕਰ ਰਹੇ ਹਾਂ? ਰੋਜ਼ ਗਲਤੀ ਕਰਦੇ ਹਾਂ, ਰੋਜ਼ ਮਾਫੀ ਮੰਗਦੇ ਹਾਂ, ਰੋਜ਼ ਕ੍ਰੋਧ ਕਰਦੇ ਹਾਂ, ਰੋਜ਼ ਮਾਫੀ ਮੰਗਦੇ ਗੁਰੂ ਕੋ, ਰੋਜ਼ ਬੁਰੇ ਕਰਮ ਕਰਦੇ ਹਾਂ, ਰੋਜ਼ ਮਾਫੀ ਮੰਗਦੇ, ਇਹੋ ਚੱਲਦਾ ਜਾਂਦਾ। ਸਾਡਾ ਤੇ ਹਾਲ ਉਹ ਏ, ਇੱਕ ਬਾਹਰੋਂ ਕੋਈ ਭੈਣਾ ਆਈ ਸੀ ਬਾਹਰ ਦੇ ਦੇਸ਼ ਤੋਂ, ਵੈਸੇ ਤੇ ਉਹ ਭੋਲੀ ਦਮਾਲਾ ਵੀ ਸਜਾਉਂਦੀ ਸੀ, ਪਰ ਕਰਮਾਂ ਦੀ ਮਾਰੀ ਆ ਆਈਬ੍ਰੋ ਈਬਰੋ ਸਭ ਬਣਾਉਂਦੀ ਸੀ, ਕੇਸ ਕੂਸ ਵੀ ਕਤਲ ਕਰ ਲੈਂਦੀ ਸੀ, ਸਭ ਫੈਸ਼ਨ ਵਗੈਰਾ ਕਰਦੀ ਸੀ। ਜਿੱਦਾਂ ਤੁਹਾਨੂੰ ਭਰੋਸਾ ਹੀ ਨਹੀਂ ਏ ਕਿ ਤੁਹਾਨੂੰ ਰੱਬ ਨੇ ਪਹਿਲਾਂ ਹੀ ਬੜੇ ਸੋਹਣੇ ਬਣਾਇਆ ਏ ਭਾਈ, ਉਹਨੇ ਹੱਥੀਂ ਬਣਾਇਆ ਏ ਆਪਣੇ, ਤੇ ਪਰਮਾਤਮਾ ਦੇ ਹੱਥਾਂ ਤੋਂ ਬਣਿਆ ਜੀ ਕਦੀ ਜਿਹੜਾ ਏ ਉਹ ਬੁਰਾ ਨਹੀਂ ਹੁੰਦਾ ਭਾਈ। ਇਹ ਮਨ ਮੱਤ ਏ ਤੁਹਾਡੀ ਕਿ ਆਹ ਰੰਗ ਗੋਰਾ ਚੰਗਾ ਹੁੰਦਾ, ਆਹ ਕਾਲਾ ਰੰਗ ਮਾੜਾ ਹੁੰਦਾ, ਆਹ ਇੱਦਾਂ ਦਾ ਨੱਕ ਸੋਹਣਾ ਹੁੰਦਾ, ਆਹ ਇੱਦਾਂ ਦਾ ਆਹ ਚੀਜ਼ ਸੋਹਣੀ ਹੁੰਦੀ। ਇਹ ਸਾਡੀ ਮਨ ਮੱਤ ਏ, ਮਨ ਨੇ ਮੰਨਿਆ ਏ, ਨਹੀਂ ਤੇ ਰੱਬ ਦੇ ਬਣਾਏ ਸਾਰੇ ਜੀ ਬੇਅੰਤ ਸੋਹਣੇ ਨੇ। ਭਰੋਸਾ ਨਹੀਂ ਹੈ ਉਸ ਬਣਾਉਣ ਵਾਲੇ ਤੇ ਕਿ ਮੈਨੂੰ ਉਹਨੇ ਸੋਹਣਾ ਹੀ ਬਣਾਇਆ ਹੈ, ਕਿਉਂਕਿ ਉਹ ਬੁਰਾ ਬਣਾ ਨਹੀਂ ਸਕਦਾ। ਤੇ ਉਹ ਵੀ ਵਿਚਾਰੀ ਇਸੇ ਭਰਮ ਚ ਮਾਰੀ ਉਹ ਬਥੇਰਾ ਕੁਝ ਕਰਦੀ ਸੀ। ਤੇ ਕਿਸੇ ਸਿੰਘ ਨੇ ਹੱਥ ਜੋੜ ਕੇ ਕਿਹਾ ਕਿ ਭੈਣਾ ਜੀ, ਤੁਸੀਂ ਗੁਰਸਿੱਖ ਹੋ, ਦਮਾਲਾ ਸਜਾਉਂਦੇ ਹੋ, ਵੈਸੇ ਅੱਜ ਕੱਲ੍ਹ ਤੇ ਬੇਅੰਤ ਫੈਸ਼ਨ ਹੀ ਆ ਗਿਆ, ਅੱਜ ਕੱਲ੍ਹ ਉਹ ਭੈਣਾਂ ਨੇ ਉਹ ਦਮਾਲਾ ਵੀ ਸਜਾ ਲੈਂਦੀਆਂ, ਉਹ ਮੇਕਅਪ ਵੀ ਪੂਰਾ ਕਰਦੀਆਂ, ਬਿਊਟੀ ਪਾਰਲਰ ਵੀ ਹੋ ਆਉਂਦੀਆਂ, ਅੱਜ ਵਿਆਹਾਂ ਵਿਊਹਾਂ ਤੇ ਵੀ ਇਹ ਕੰਮ ਚੱਲ ਗਿਆ। ਤੇ ਭਾਈ ਇਸ ਗੁਨਾਹ ਦੀ ਮਾਫੀ ਤੈਨੂੰ ਨਹੀਂ ਮਿਲਣੀ, ਨਾ ਉਸ ਧੀ ਨੂੰ ਮਿਲਣੀ, ਨਾ ਉਸ ਪੁੱਤਰ ਨੂੰ ਮਿਲਣੀ। ਕੀ ਕਲਗੀਆਂ ਵਾਲਾ ਮਾਫ ਕਰੇਗਾ?
ਕਲਗੀਆਂ ਵਾਲਾ ਕਦੀ ਮਾਫ ਨਹੀਂ ਕਰੇਗਾ ਤੈਨੂੰ। ਤੇ ਉਸ ਗੁਰਸਿੱਖ ਨੇ ਪੁੱਛਿਆ ਕਿ ਭੈਣਾ ਜੀ, ਇੱਦਾਂ ਕਿਉਂ ਕਰਦੇ ਹੋ, ਗੁਰਸਿੱਖ ਹੋ, ਕੇਸ ਕਿਉਂ ਕਤਲ ਕਰਦੇ ਹੋ? ਤੇ ਗਾੜੀਓਂ ਉਹਦੇ ਨਾਲ ਲੜ ਪਈ ਤੇ ਕਹਿਣ ਲੱਗੀ, ਤੈਨੂੰ ਕੀ ਕਹਿੰਦੀ ਹੁੰਦਾ, ਜੇ ਮੈਂ ਕੇਸ ਕਤਲ ਕਰਦੀ ਆ ਤੇ ਮੈਂ 6 ਮਹੀਨਿਆਂ ਬਾਅਦ ਸਦਾਈ ਵੀ ਤੇ ਕਰ ਹੀ ਲੈਣੀ, ਫੇਰ ਅੰਮ੍ਰਿਤ ਛਕ ਲੈਣੀ 6 ਮਹੀਨਿਆਂ ਨੂੰ। ਕੀ ਉਹਦਾ ਅੰਮ੍ਰਿਤ ਪ੍ਰਗਟ ਹੋਏਗਾ? ਇਹ ਖੇਡ ਨਹੀਂ ਹੈ ਕਿ ਤੁਸੀਂ ਰੋਜ਼ ਮਾਫੀ ਮੰਗੋ, ਰੋਜ਼ ਗਲਤੀ ਕਰੋ, ਰੋਜ਼ ਮਾਫੀ ਮੰਗੋ। ਗਲਤੀ ਨੂੰ ਸਵਾਰੋ, ਇਹ ਖੇਡ ਹੈ। ਤੇ ਗੁਰਮਤਿ ਨੂੰ ਧਾਰਨ ਕਰਨਾ ਹੈ, ਮਨ ਮਤ ਨੂੰ ਆਪਣੇ ਤੋਂ ਦੂਰ ਕਰਨਾ ਹੈ। ਇਹੋ ਹੀ ਖੇਡ ਖੇਡਣ ਇਸ ਸੰਸਾਰ ਚ ਆਏ ਹੋ, ਹੋਰ ਕੋਈ ਖੇਡ ਖੇਡਣ ਨਹੀਂ ਆਏ। ਮਨ ਨੇ ਮਨ ਮਤ ਧਾਰਨ ਕੀਤੀ, ਇਹਨੇ ਕਹਿਣਾ ਨਿੰਦਿਆ ਕਰ, ਇਹਨੇ ਕਹਿਣਾ ਫਲਾਣੇ ਦਾ ਵਹਿ ਕੇ ਤੇ ਝੂਠ ਮਾਰੀਏ, ਇਹਨੇ ਕਹਿਣਾ ਹੰਕਾਰ ਦੀ ਬਾਤ ਕਹਿ ਕੇ ਨਾ ਆਪਣੇ ਆਪ ਨੂੰ ਵਡਿਆਈਏ। ਤੇ ਗੁਰਮਤਿ ਨੇ ਕਹਿਣਾ ਏ ਨਹੀਂ ਭਾਈ, ਤੂੰ ਗੁਰੂ ਦੀ ਮਹਿਮਾ ਗਾਇਨ ਕਰਿਆ ਕਰ। ਗੁਰੂ ਦੀ ਮੱਤ ਨੇ ਕਹਿਣਾ ਏ ਤੂੰ ਸਭਨਾਂ ਦੀ ਸੇਵਾ ਤੇ ਪ੍ਰੇਮ ਕਰਿਆ ਕਰ। ਮਨ ਨੇ ਕਹਿਣਾ ਏ ਤੂੰ ਮੋਹ 'ਚ ਪੈ ਤੇ ਬਾਅਦ 'ਚ ਜਦੋਂ ਮੋਹ ਦਾ ਰਿਸ਼ਤਾ ਟੁੱਟ ਤੇ ਫਿਰ ਰੋ ਵੀ ਖੱਪ ਵੀ। ਤੇ ਗੁਰਮਤਿ ਨੇ ਕਹਿਣਾ ਏ ਨਹੀਂ, ਤੂੰ ਸਭਨਾਂ ਦੀ ਸੇਵਾ ਕਰ, ਸਭਨਾਂ ਨੂੰ ਪ੍ਰੇਮ ਕਰ। ਜਿਉਂ-ਜਿਉਂ ਗੁਰਸਿੱਖ ਇਸ ਪਿਤਾ ਦੀ ਮੱਤ ਧਾਰਨ ਕਰਨਾ ਸ਼ੁਰੂ ਕਰੇਗਾ ਨਾ, ਇਹਦੇ ਹੁਕਮਾਂ ਅਨੁਸਾਰ ਚੱਲਣਾ ਸ਼ੁਰੂ ਕਰੇਗਾ, ਜਿਸ ਦਿਨ ਉਹਦੀ ਬੁੱਧ 'ਚ ਨਿੰਦਿਆ ਪ੍ਰਗਟ ਹੀ ਨਹੀਂ ਹੋਏਗੀ। ਵੇਖੋ, ਇੱਕ ਬਾਤ ਅਸੀਂ ਆਮ ਸਮਝਾਉਨੇ ਹੁੰਨੇ, ਆਪ ਜੀ ਨੂੰ ਕਿਸੇ ਦੂਜੇ ਦਾ ਔਗਣ ਦਿਖੇ, ਕੋਈ ਆਪ ਜੀ ਦੀ ਨਿੰਦਿਆ ਕਰਦਾ ਹੋਵੇ, ਕੋਈ ਆਪ ਜੀ ਨਾਲ ਝੂਠ ਬੋਲਦਾ ਹੋਵੇ, ਕੋਈ ਆਪ ਜੀ ਦਾ ਬੁਰਾ ਸੋਚਦਾ ਹੋਵੇ, ਆਪ ਜੀ ਨਾਲ ਨਫ਼ਰਤ ਕਰਦਾ ਹੋਵੇ, ਤੇ ਤੁਹਾਨੂੰ ਪਤਾ ਲੱਗੇ ਤੇ ਕੀ ਹੁੰਦਾ? ਉਸੇ ਵੇਲੇ ਦਿਮਾਗ 'ਚ ਕੀ ਚੱਲਦਾ ਏ? ਗੁੱਸਾ ਆਉਂਦਾ, ਕ੍ਰੋਧ ਆਉਂਦਾ ਕਿ ਨਹੀਂ ਆਉਂਦਾ? ਈਰਖਾ ਵੀ ਆਉਂਦੀ, ਨਫ਼ਰਤ ਵੀ ਆਉਂਦੀ, ਫਿਰ ਨਿੰਦਿਆ ਵੀ ਆਉਂਦੀ। ਅਗਲੇ ਦਾ ਇੱਕ ਔਗਣ ਦਿਖਾਈ ਦਿੱਤਾ ਤੇ ਮੇਰੇ ਅੰਦਰ ਇੰਨਾ ਕੁਝ ਪੈਦਾ ਹੋ ਗਿਆ, ਇੰਨੇ ਬੇਅੰਤ ਔਗਣ ਪੈਦਾ ਹੋ ਗਏ। ਕਈ ਵਾਰਾਂ ਗੁਰਸਿੱਖ ਆ ਜਾਂਦੇ, ਉਹ ਕਹਿ ਦਿੰਦੇ, Khalsa Ji ਅਰਦਾਸ ਕਰੋ ਨਾ ਕਿ ਮੈਨੂੰ ਕਿਸੇ ਦੇ ਔਗਣ ਦਿਖਾਈ ਨਾ ਦੇਣ। ਤੇ ਅਸੀਂ ਹੱਸ ਕੇ ਕਹਿੰਦੇ ਹੁੰਨੇ ਕਿ ਨਹੀਂ, ਫਿਰ ਇਹ ਵੀ ਕਹਿਣਾ ਪੈਣਾ ਤੈਨੂੰ ਕੰਨ ਵੀ ਨਾ ਮਿਲਣ, ਰੱਬ ਤੇਰੀਆਂ ਅੱਖਾਂ ਵੀ ਖੋਲੇ, ਕੰਨ ਵੀ ਖੋਲੇ, ਸਮਝ ਵੀ ਖੋਲੇ, ਪਰ ਜੇ ਉਹਨੇ ਪਿਆਰੇ ਨੇ ਦਾਤ ਦਿੱਤੀ ਏ ਤੇ ਤੈਨੂੰ ਔਗਣ ਦਿਖਾਈ ਦੇਣਗੇ, ਤੈਨੂੰ ਗੁਣ ਵੀ ਦਿਖਾਈ ਦੇਣਗੇ। ਪਰ ਤੂੰ ਗੁਰੂ ਨਾਨਕ ਦੀ ਬਾਤ ਨਹੀਂ ਸੁਣੀ, ਗੁਰੂ ਨਾਨਕ ਦੇ ਬੋਲਾਂ ਨੂੰ ਆਪਣਾ ਜੀਵਨ ਨਹੀਂ ਬਣਾਇਆ, ਸੁਭਾਅ ਨਹੀਂ ਬਣਾਇਆ, ਸਮਝ ਨਹੀਂ ਬਣਾਇਆ। ਜਦੋਂ satguru ਕਹਿੰਦੇ ਨੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਤੇਰੀ ਦੇਹੀ ਨੂੰ ਕਹਿੰਦੇ ਰੋਗ ਨਹੀਂ ਲੱਗੇਗਾ, ਸਭ ਕੁਝ ਤੈਨੂੰ ਪੱਲੇ ਪਏਗਾ ਤੇਰੇ।
ਤੈਨੂੰ ਸੁਭਾਅ ਨਹੀਂ ਬਣਾਇਆ। ਜਦੋਂ ਕਿਸੇ ਦਾ ਔਗਣ ਦਿਖਦਾ, ਇਹੋ ਹੀ ਪਤਾ ਲੱਗਦਾ ਨਾ ਇਹ ਬੁਰਾ ਏ। ਤੇ ਬੁਰੇ ਦਾ ਗੁਰੂ ਨਾਨਕ ਕੀ ਕਹਿੰਦੇ ਨੇ, ਕੀ ਕਰਨਾ? ਭਲਾ ਕਰਨਾ। ਤੇ ਭਲਾ ਕਿਵੇਂ ਹੋਵੇਗਾ? ਭਲਾ ਕਿਵੇਂ ਹੋਵੇਗਾ? ਭਲਾ ਉਵੇਂ ਹੀ ਹੋਵੇਗਾ ਜਿਵੇਂ ਭੁੱਖੇ ਨੂੰ ਰੋਟੀ ਦਿੰਦੇ ਹੋ। ਕੋਈ ਰੋਟੀ ਤੋਂ ਗਰੀਬ ਮਿਲੇ ਤੇ ਕੀ ਕਰਦੇ ਹੋ? ਰੋਟੀ ਦਿੰਦੇ ਹੋ ਨਾ। ਕੋਈ ਕੱਪੜਿਆਂ ਤੋਂ ਗਰੀਬ ਮਿਲੇ ਤੇ ਉਹਨੂੰ ਕੀ ਕਰਦੇ ਹੋ? ਕੋਈ ਕੱਪੜਾ ਦਿੰਦੇ ਹੋ। ਕੋਈ ਧਨ ਦੌਲਤ ਤੋਂ, ਪੈਸੇ ਤੋਂ ਗਰੀਬ ਮਿਲੇ, ਉਹਦਾ ਕੀ ਕਰਦੇ ਹੋ? ਥੋੜ੍ਹੇ ਬਹੁਤੇ ਪੈਸੇ ਦਿੰਦੇ ਹੋ। ਤੇ ਜਦੋਂ ਕੋਈ ਗੁਣਾਂ ਤੋਂ ਗਰੀਬ ਮਿਲੇ, ਉਦੋਂ ਕੀ ਕਰਦੇ ਹੋ? ਗੁਣ ਦਿੰਦੇ ਹੋ ਕਿ ਨਫ਼ਰਤ ਦਿੰਦੇ ਹੋ? ਗੁਣ ਦਿੰਦੇ ਹੋ ਉਹਨੂੰ ਕਿ ਉਹਦੇ ਨਾਲ ਈਰਖਾ ਕਰਦੇ ਹੋ, ਕ੍ਰੋਧ ਕਰਦੇ ਹੋ, ਉਹਨੂੰ ਦੁਦਕਾਰਦੇ ਹੋ, ਕੀ ਕਰਦੇ ਹੋ? ਜਿਵੇਂ ਗਰੀਬ ਦੀ ਮਦਦ ਕਰਦੇ ਹੋ, ਇਦਾਂ ਹੀ ਜਦੋਂ ਕਿਸੇ ਦਾ ਔਗਣ ਦਿਖਾਈ ਦਵੇ, ਉਹਨੂੰ ਭੰਡਣ ਵਾਸਤੇ ਨਹੀਂ ਗੁਰੂ ਨਾਨਕ ਆਪ ਜੀ ਨੂੰ ਉਹਦਾ ਔਗਣ ਦਿਖਾਉਂਦੇ ਕਿ ਤੁਸੀਂ ਉਹਦੀ ਚਰਚਾ ਕਰੋ ਮਹਿਫਲਾਂ ਦੇ ਵਿੱਚ, ਪਰਿਵਾਰਾਂ 'ਚ ਬੈਠੇ ਆ, ਫਲਾਣੇ ਦੀ ਕੁੜੀ ਮਾੜੀ, ਫਲਾਣੇ ਦਾ ਮੁੰਡਾ ਮਾੜਾ, ਉਹਨੇ ਪਿਓ ਨੂੰ ਗਲਤ ਬੋਲਿਆ, ਉਹਦੀ ਕੁੜੀ ਨਿਕਲ ਗਈ, ਇਹਦਾ ਫਲਾਣੇ ਦਾ ਆਹ ਹੋ ਗਿਆ, ਇਹਨੇ ਐਦਾਂ ਕਰ ਲਿਆ। ਇਹ ਕਰਮ ਕਰਨ ਨੂੰ ਗੁਰੂ ਨਾਨਕ ਤੁਹਾਨੂੰ ਇਹ ਨਹੀਂ ਵਿਖਾਉਂਦੇ। ਕਲਗੀਆਂ ਵਾਲੇ ਨੇ ਕਿਸੇ ਦਾ ਔਗਣ ਦਿਖਾਇਆ ਸੀ ਤੇਰੇ ਤੇ ਭਰੋਸਾ ਕਰਕੇ, ਤੈਨੂੰ ਦਾਤ ਬਖਸ਼ੀ ਸੀ, ਤੇਰੇ ਤੇ ਭਰੋਸਾ ਕੀਤਾ ਸੀ ਕਿ ਮੇਰੇ ਪੁੱਤਰਾ, ਮੇਰੀਏ ਧੀਏ, ਇਹ ਗਰੀਬ ਏ ਗੁਣਾਂ ਤੋਂ, ਤੇ ਤੂੰ ਇਹਨੂੰ ਇਹਦੇ ਕੋਲ ਬਹਿ, ਇਹਨੂੰ ਕੋਈ ਗੁਰੂ ਦੀ ਸਾਖੀ ਸੁਣਾ। ਇਹਨੂੰ ਕਹਿ ਕੇ ਨਹੀਂ, ਔਗਣ ਜੇ ਹੋਣਗੇ ਨਾ ਤੇ satguru ਗੁਰੂ ਨਾਨਕ ਕਹਿੰਦੇ ਨੇ, ਨਾਨਕ ਅਵਗਣ ਜੇਤੜੇ ਤੇਤੇ ਗਲੀ ਜੰਜੀਰ। ਓਨੀਆਂ ਤੇਰੇ ਗਲਾਂ 'ਚ ਜੰਜੀਰਾਂ ਨੇ ਜਿੰਨੇ ਔਗਣ ਨੇ, ਤੇ ਇਹ ਜੰਜੀਰਾਂ ਨਾਲ ਤੈਨੂੰ ਫਾਹੀ ਆ ਜਾਣੀ, ਤੂੰ ਮਰ ਜਾਣਾ। ਤੇ ਤੂੰ ਫਾਹੀ ਨਾ ਲੱਗੇ ਤੈਨੂੰ, ਤੂੰ ਇਹ ਅਗਨ ਨਾ ਬੀਜਿਆ ਕਰ, ਤੂੰ ਉੱਚਾ ਜੀਵਨ ਜੀ। ਤੇ ਜੇ ਉਹ ਨਹੀਂ ਸੁਣਦਾ ਤੇ ਫਿਰ ਦੂਜਾ ਕੰਮ ਕਰਨਾ ਸੀ ਕਿ ਇਸ ਪਿਆਰੇ ਅਗਾੜੀ ਜੋਦੜੀ ਕਰਨੀ ਸੀ ਕਿ ਗੁਰੂ ਪਿਤਾ ਦਇਆ ਕਰੀ। ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਸੀ, waheguru ਦਾ ਜਾਪ ਕਰਨਾ ਸੀ, ਤੇ ਫਿਰ ਕਹਿਣਾ ਸੀ ਪਿਆਰੇ ਨੂੰ ਕਿ ਇਹ ਨਾਮ ਜਪਿਆ, ਇਹ ਮੇਰੀ ਬਾਣੀ ਪੜ੍ਹੀ, ਇਹਦੀ ਝੋਲੀ ਪਾਈ ਤੇ ਇਹਦਾ ਔਗਣ ਕੱਟ ਦਈ। ਤੁਸੀਂ ਸੋਚ ਕੇ ਦੇਖੋ, ਜਿਹੜਾ ਜਿਹੜਾ ਆਪ ਜੀ ਦੇ ਵਿੱਚੋਂ ਇਹ ਕਰਮ ਕਰੇਗਾ, ਗੁਰੂ ਨਾਨਕ ਉਹਦੇ ਤੇ ਤੁੱਠੇਗਾ ਕਿ ਨਹੀਂ ਤੁੱਠੇਗਾ? ਗੁਰੂ ਗੋਬਿੰਦ ਪਾਤਸ਼ਾਹ ਉਹਨੂੰ ਗਲ ਨਾਲ ਲਾਏਗਾ ਕਿ ਨਹੀਂ ਲਾਏਗਾ? ਤੇ ਜਿੰਨੇ ਜਿੰਨੇ ਦੂਜੇ ਦਾ ਔਗਣ ਵੇਖ ਕੇ ਉਹਦੇ ਨਾਲ ਨਫ਼ਰਤ ਕੀਤੀ, ਈਰਖਾ ਕੀਤੀ, ਉਹਦੀ ਚਰਚਾ ਕੀਤੀ, ਉਹਦਾ ਮਜ਼ਾਕ ਉਡਾਇਆ, ਕੀ ਉਹਨੂੰ ਗੁਰੂ ਨਾਨਕ ਗਲ ਨਾਲ ਲਾਉਣਗੇ?
ਇਹ ਸੁਭਾਅ ਬਣਾਉਣਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਇਹ ਅਭਿਆਸ ਹੈ, ਇਹ ਸੁਭਾਅ ਬਣਨਾ ਚਾਹੀਦਾ ਹੈ। ਅਸੀਂ ਆਪ ਜੀ ਨੂੰ ਕੁਝ ਬਾਤਾਂ ਦੱਸਦੇ ਹਾਂ। ਪਹਿਲਾਂ ਪਹਿਲਾਂ ਜਦੋਂ ਕਿਸੇ ਨੇ ਸਾਡੀ ਨਿੰਦਿਆ ਕਰ ਦੇਣੀ ਨਾ, ਤੇ ਸਾਨੂੰ ਗੁੱਸਾ ਆ ਜਾਣਾ, ਬੜਾ ਜ਼ਿਆਦਾ ਗੁੱਸਾ ਆ ਜਾਣਾ, ਕ੍ਰੋਧ ਆ ਜਾਣਾ, ਤੇ ਉਹ ਬੰਦਾ ਦਿਖ ਜਾਣਾ ਤੇ ਸਾਨੂੰ ਖਿਝ ਚੜ੍ਹ ਜਾਣੀ। ਇੱਥੇ ਅੰਦਰ ਜਿਹੜਾ ਹੈ ਨਾ ਕੁਝ ਰਿੜਕੀ ਜਾਣਾ, ਕਲਪਨਾ ਅੱਗ ਲੱਗੀ ਰਹਿਣੀ। ਜੇ ਕਿਤੇ ਉਹਦਾ ਕਿਤੇ ਬੈਠਿਆਂ ਕਿਸੇ ਨੇ ਨਾਮ ਵੀ ਲੈ ਦੇਣਾ ਤਾਂ ਵੀ ਗੁੱਸਾ ਆ ਜਾਣਾ, ਤਾਂ ਵੀ ਨਫ਼ਰਤ ਆ ਜਾਣੀ, ਈਰਖਾ ਆ ਜਾਣੀ। ਇਸ ਪਿਆਰੇ ਗਾੜੀ ਜੋਦੜੀ ਕੀਤੀ, satguru ਈਰਖਾ ਬਹੁਤ ਆਉਂਦੀ ਏ, ਕਲਪਦੇ ਬਹੁਤ ਰਹਿੰਦੇ ਆ, ਖਿਝਦੇ ਬਹੁਤ ਰਹਿੰਦੇ ਆ। ਤੇ satguru ਕਹਿਣ ਲੱਗੇ, ਤੂੰ ਗੁਰੂ ਦੇ ਬੋਲਾਂ ਨੂੰ, ਹੁਕਮਾਂ ਨੂੰ ਆਪਣੇ ਜੀਵਨ 'ਚ ਧਾਰਨ ਨਹੀਂ ਕੀਤਾ, ਤੂੰ ਗੁਰੂ ਦੀ sikhi ਨਹੀਂ ਧਾਰਨ ਕੀਤੀ। ਅਸੀਂ ਪੁੱਛਿਆ sikhi ਕਿਵੇਂ ਧਾਰਨ ਹੁੰਦੀ ਏ? ਤੇ ਵੀ ਅੰਮ੍ਰਿਤ ਤੇ ਛਕਿਆ ਏ, ਨਿਤਨੇਮ ਕਰਦੇ ਆ, ਗੁਰੂ ਘਰ ਜਾਂਦੇ ਆ, ਪਾਠ ਵੀ ਪੜ੍ਹਦੇ ਆ, ਅਜੇ ਵੀ ਅਸੀਂ sikhi ਨਹੀਂ ਧਾਰਨ ਕੀਤੀ। ਤੇ ਗੁਰੂ ਪਿਤਾ ਕਹਿਣ ਲੱਗੇ ਨਹੀਂ ਕੀਤੀ। ਫਿਰ sikhi ਕਿਵੇਂ ਧਾਰਨ ਹੁੰਦੀ ਏ? ਕਹਿੰਦੇ ਗੁਰੂ ਦੀ ਸਿੱਖਿਆ ਧਾਰਨ ਕਰੇਗਾ ਤੇ sikhi ਧਾਰਨ ਹੁੰਦੀ ਏ, ਨਹੀਂ ਤੇ ਨਹੀਂ ਹੁੰਦੀ। ਜੇ ਤੂੰ ਗੁਰੂ ਦੇ ਦੱਸੇ ਮੁਤਾਬਕ ਜੀਵਨ ਹੀ ਨਾ ਬਣਾਇਆ, ਧਾਰਨ ਹੀ ਨਾ ਕੀਤਾ, ਤੇ ਕਾਹਦਾ ਸਿੱਖ? ਜੇ ਤੂੰ ਚੋਰੀਆਂ ਕਰਦਾ ਰਿਹਾ, ਨਫ਼ਰਤਾਂ ਕਰਦਾ ਰਿਹਾ, ਈਰਖਾ ਕਰਦਾ ਰਿਹਾ, ਤੂੰ ਦੂਜੇ ਦੇ ਨਾਲ ਵੈਰ ਕਮਾਉਂਦਾ ਰਿਹਾ, ਤੇ ਕਿਹੜੀ sikhi ਏ ਤੇਰੇ ਕੋਲ? ਸਿੱਖ ਤੇ ਇਦਾਂ ਦਾ ਨਹੀਂ ਹੁੰਦਾ। ਸਿੱਖ ਤੇ sikhi ਧਾਰਨ ਕਰੀ ਜਾਵੇ, ਧਾਰਨ ਕਰੀ ਜਾਵੇ ਤੇ ਇੱਕ ਦਿਨ khalsa ਬਣ ਜਾਂਦਾ ਏ। ਤੇ ਖਾਲਸੇ ਦੇ ਵਿੱਚ ਕਲਗੀਆਂ ਵਾਲਾ ਆਪ ਵਸਦਾ ਏ। khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸੇ ਦੇ ਤੇ ਸਦਾ ਅੰਗ ਸੰਗ ਰਹਿੰਦਾ ਏ। ਕਹਿੰਦੇ ਤੂੰ ਗੁਰੂ ਦੀ ਸਿੱਖਿਆ ਨਹੀਂ ਧਾਰਨ ਕਰਦਾ ਤਾਂ ਸਿੱਖ ਨਹੀਂ ਏ। ਹੁਣ ਅਸੀਂ ਸਾਰੇ ਕਹਿਣ ਮਾਤਰ ਸਿੱਖ ਹਾਂ। ਹੁਣੇ ਗੁਰਸਿੱਖਾਂ ਨੇ ਬੋਲ ਬੋਲੇ ਸੀ, ਮਜਬੀ ਸਿੱਖ ਤੇ ਜੱਟ ਸਿੱਖ। ਮਜਬੀ ਸਿੱਖ ਤੇ ਫਿਰ ਵੀ ਹੁੰਦਾ, ਜੱਟ ਸਿੱਖ ਕਦੀ ਨਹੀਂ ਹੁੰਦਾ। ਫਿਰ ਸਮਝ ਲੈਣਾ, ਮਜਬੀ ਸਿੱਖ ਫਿਰ ਵੀ ਸਿੱਖ ਹੁੰਦਾ ਏ, ਜੱਟ ਸਿੱਖ ਕਦੀ ਸਿੱਖ ਨਹੀਂ ਹੋ ਸਕਦਾ। ਜਿਹੜਾ ਅਜੇ ਜੱਟ ਤੋਂ ਹੀ ਪਰੇ ਨਹੀਂ ਗਿਆ ਉਹ ਸਿੱਖ ਨਹੀਂ ਹੋ ਸਕਦਾ। ਜਿਹੜਾ ਅਜੇ ਜਾਤਾਂ ਪਾਤਾਂ 'ਚ ਫਸਿਆ ਏ ਉਹ ਸਿੱਖ ਨਹੀਂ ਹੋ ਸਕਦਾ। ਮਜਬੀ, ਮਜਬ ਮਤਲਬ ਹੁੰਦਾ ਏ ਆਪਣੇ ਮਜਬ 'ਚ ਪੱਕਾ। ਜਿਹੜਾ ਆਪਣੇ ਮਜਬ 'ਚ ਪੱਕਾ ਹੋਵੇ ਉਹਨੂੰ ਕਿਹਾ ਜਾਂਦਾ ਏ ਇਹ ਮਜਬੀ ਸਿੱਖ ਏ, ਇਹ ਆਪਣੇ ਮਜਬ 'ਚ ਪੂਰਾ ਏ। ਗੁਰੂ ਗੋਬਿੰਦ ਪਾਤਸ਼ਾਹ ਖੁਦ ਮਜਬ 'ਚ ਪੂਰੇ ਨੇ, ਪੂਰੇ ਨੇ ਕਿ ਨਹੀਂ ਪੂਰੇ? ਤੇ ਜਿਹੜਾ ਕਵੇ ਮੈਂ ਜੱਟ ਸਿੱਖ, ਸੱਚ ਜਾਣਿਓ ਕਦੀ ਸਿੱਖ ਨਹੀਂ ਹੋ ਸਕਦਾ। ਨਾ ਜੱਟ ਸਿੱਖ ਹੋ ਸਕਦਾ, ਨਾ ਰੰਧਾਵਾ ਸਿੱਖ ਹੋ ਸਕਦਾ, ਨਾ ਬਰਾੜ ਸਿੱਖ ਹੋ ਸਕਦਾ, ਇਹ ਸਿੱਖ ਨਹੀਂ ਹੋ ਸਕਦਾ। ਕਿਉਂਕਿ ਸਿੱਖ ਬਣਦਿਆਂ ਹੀ ਤੂੰ ਇੱਕ ਹੀ ਚੀਜ਼ ਰਹਿਣਾ ਏ, ਸਿਰਫ ਸਿੱਖ।
ਜਦੋਂ ਅੰਮ੍ਰਿਤ ਛਕਣ ਗਏ ਸੀ ਤੇ ਕਲਗੀਆਂ ਵਾਲੇ ਨੇ ਕੀ ਕਿਹਾ ਸੀ? ਅੱਜ ਤੋਂ ਬਾਅਦ ਤੇਰੀ ਜਾਤ ਨਾਸ਼, ਤੇਰੀ ਪਾਤ ਨਾਸ਼, ਤੇਰਾ ਜਿਹੜਾ ਏ ਸਾਰੇ ਪੂਰਬਲੇ ਜਨਮਾਂ ਦੇ ਕਰਮ ਵੀ ਨਾਸ਼, ਤੇਰੇ ਸਭ ਪਾਪ ਵੀ ਨਾਸ਼। ਤੇ ਕਿੱਦਾਂ ਦੀ ਬਾਤ ਹੈ ਨਾ, ਪਾਪ ਨਾਸ਼ ਕਰਾ ਲਏ, ਜਾਤ ਫੇਰ ਨਾਲ ਰੱਖ ਲਈ, ਤੇ ਜੇ ਜਾਤ ਨਾਲ ਰੱਖੀ ਏ ਤੇ ਪਾਪ ਵੀ ਤੇਰੇ ਨਾਲ ਹੀ ਰਹਿਣੇ ਨੇ ਅਜੇ। ਸਿੱਖਿਆ ਧਾਰਨ ਨਹੀਂ ਕਰੇਗਾ ਤੇ ਸਿੱਖ ਨਹੀਂ ਹੋਏਗਾ। ਸਿੱਖਿਆ ਧਾਰਨ ਨਹੀਂ ਕਰੇਗਾ, ਸਿੱਖਿਆ ਸੁਭਾਅ ਨਹੀਂ ਬਣੇਗੀ ਤੇ ਤੂੰ ਭਾਈ ਸਿੱਖ ਨਹੀਂ ਹੈ। ਤੇ ਜਿੰਨੀਆਂ ਸਿੱਖਿਆਵਾਂ ਧਾਰਨ ਕਰੀ ਜਾਏਗਾ, ਓਨੀ ਤੈਨੂੰ sikhi ਨਸੀਬ ਹੋਏਗੀ, ਓਨਾ ਤੈਨੂੰ ਗੁਰੂ ਨਸੀਬ ਹੋਏਗਾ, ਓਨਾ ਤੂੰ ਗੁਰੂ ਨੂੰ ਧਾਰਨ ਕਰੇਗਾ। ਧਾਰਨ ਕਰਦਿਆਂ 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 ਜਿਸ ਦਿਨ ਤੂੰ ਪੂਰਨ ਹੋਇਆ, ਪੂਰਾ ਹੋਇਆ, ਉਸ ਦਿਨ ਤੈਨੂੰ ਗੁਰੂ ਦਾ ਮਿਲਾਪ ਹੋਣਾ ਏ। ਉਸ ਦਿਨ ਪ੍ਰਤੱਖ ਗੁਰੂ ਨਿਸਤਾਰੇ ਦੀ ਖੇਡ ਬਣਨੀ ਏ। ਐਦਾਂ ਨਹੀਂ, ਉਸ ਦਿਨ ਸਮਝ ਆਉਣਾ ਏ satguru ਪ੍ਰਤੱਖ ਗੁਰੂ ਨਿਸਤਾਰੇ ਕਹਿੰਦੇ ਕਿਹਨੂੰ ਨੇ। ਤੇ ਉਸ ਦਿਨ ਇਹ ਸਾਹਿਬ ਜਿਹੜਾ ਏ ਨਾ, ਇਹ ਕਣ ਕਣ 'ਚ ਦਿਖਾਈ ਦੇਣਾ ਏ, ਜਰੇ ਜਰੇ 'ਚ ਇਹਦੀ ਹੋਂਦ ਦਿਖਾਈ ਦੇਣੀ ਏ, ਹਰ ਘਟ ਇਹੋ ਸਾਹਿਬ ਵਸਦਾ ਨਜ਼ਰ ਆਉਣਾ ਏ ਉਸ ਦਿਨ। ਉਸ ਦਿਨ ਦੂਜਾ ਤੀਜਾ ਨਹੀਂ ਬਚਣਾ, ਉਸ ਦਿਨ ਇਹ ਨਹੀਂ ਬਚਣਾ ਇਹ ਫਲਾਣਾ ਤੇ ਢਮਕਾਣਾ। ਉਸ ਅਵਸਥਾ ਨੂੰ satguru ਕਹਿੰਦੇ ਨੇ ਕਿ ਗੁਰਬਾਣੀ ਕਹੈ ਸੇਵਕ ਜਨ ਮਾਨੈ। ਹੁਣ ਗੁਰਬਾਣੀ ਗੁਰੂ ਤੇ ਕਹਿ ਹੀ ਰਹੇ ਨੇ, ਅਸੀਂ ਮੰਨ ਨਹੀਂ ਰਹੇ, ਅਸੀਂ ਸੁਭਾਅ ਨਹੀਂ ਬਣਾ ਰਹੇ, ਤੇ ਫਿਰ ਕਿਵੇਂ ਪ੍ਰਤੱਖ ਗੁਰੂ ਨਿਸਤਾਰੇ ਹੋਏਗਾ ਭਾਈ? ਕਿਵੇਂ ਤੈਨੂੰ ਗੁਰੂ ਦਾ ਮਿਲਾਪ ਹੋਏਗਾ? ਗੁਰੂ ਨੂੰ ਸਿਰਫ ਮੱਥਾ ਟੇਕਣ ਨਾਲ ਗੁਰੂ ਦਾ ਮਿਲਾਪ ਨਹੀਂ ਹੁੰਦਾ। ਇਹ ਕਹਿਣ ਦੇ ਨਾਲ ਕਿ ਮੈਂ ਗੁਰੂ ਦਾ ਸਿੱਖ ਹਾਂ, ਇਹ ਕਹਿਣ ਦੇ ਨਾਲ ਵੀ ਗੁਰੂ ਦਾ ਮਿਲਾਪ ਨਹੀਂ ਹੁੰਦਾ। ਗੁਰੂ ਦਾ ਤੇ ਮਿਲਾਪ ਹੁੰਦਾ ਏ ਇਹਨੂੰ ਮਿਲਣ ਨਾਲ। ਪਰ ਸਾਡਾ ਮਨ ਜਿਹੜਾ ਏ ਉਹ ਵਾਸ਼ਨਾਵਾਂ 'ਚ ਬੱਝਾ ਏ। ਉਹ ਐਵੇਂ ਮਜ਼ਾਕ ਉਡਾਉਣੇ, ਹਾਸੋ ਹੀਣੀਆਂ ਬਾਤਾਂ ਕਰਨੀਆਂ, ਇਹਨਾਂ 'ਚ ਰੁੱਝਾ ਰਹਿੰਦਾ। satguru ਕਹਿੰਦੇ ਧਰਤੀ ਥਾਪ ਰੱਖੀ ਵਿੱਚ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ। ਤੇ ਇਸ ਧਰਤੀ, ਇਸ ਧਰਮਸ਼ਾਲਾ ਦੇ ਵਿੱਚ ਬੇਅੰਤ ਤਰ੍ਹਾਂ ਦੇ ਜੀ ਨੇ, ਬੇਅੰਤ ਜੁਗਤਾਂ ਦੇ ਨਾਲ, ਬੇਅੰਤ ਢੰਗਾਂ ਦੇ ਨਾਲ ਬੇਅੰਤ ਤਰ੍ਹਾਂ ਦੇ ਜੀ ਪੈਦਾ ਕੀਤੇ ਨੇ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਇਹ ਅਨੇਕਾਂ ਹੀ ਉਹਨਾਂ ਦੇ ਨਾਮ ਨੇ ਤੇ ਅਨੰਤਾਂ ਉਹ ਜੀਵ ਨੇ। ਤਿਨ ਕੇ ਨਾਮ। ਅੱਗੇ ਕੀ ਹੈ? ਅੱਗੇ ਕੀ ਹੈ ਅਗਲੀ ਪੰਕਤੀ? ਕਰਮੀ ਕਰਮੀ ਹੋਏ ਵਿਚਾਰ। ਤੇ ਇਸ ਧਰਤੀ ਦੇ ਵਿੱਚ, ਇਸ ਧਰਮਸ਼ਾਲਾ ਦੇ ਵਿੱਚ ਤੇਰੇ ਚੰਗੇ ਕਰਮਾਂ ਦਾ, ਤੇਰੇ ਬੁਰੇ ਕਰਮਾਂ ਦੀ ਵਿਚਾਰ ਜਿਹੜੀ ਏ ਉਹ ਧਰਮ ਰਾਜਾ ਕਰੇਗਾ।
ਉਹ ਪਰਮਾਤਮਾ ਦਾ ਜਿਹੜਾ ਅਸਲੀ ਧਰਮ ਰਾਜਾ ਜਿਹੜਾ ਹੈ ਨਾ, ਉਹ ਸਾਡੇ ਟੀਵੀ ਵਾਲਿਆਂ ਨੇ, ਕੁਝ ਪੂਰਬਲੇ ਗ੍ਰੰਥਾਂ ਨੇ ਇੱਕ ਬਣਾ ਦਿੱਤਾ, ਜਿਹੜਾ ਧਰਮ ਰਾਜਾ ਇੱਕ ਬੜੇ ਵੱਡੇ ਝੋਟੇ ਤੇ ਚੜ੍ਹ ਕੇ ਆਉਂਦਾ ਏ, ਉਹ ਬਣਾ ਦਿੱਤਾ ਕਿ ਉਹਦੇ ਦੋ ਸਿੰਗ ਲੱਗੇ ਨੇ, ਉਹ ਇਦਾਂ ਦਾ ਏ। ਅਸਲ 'ਚ ਇਦਾਂ ਨਹੀਂ ਹੈ। ਧਰਮ ਰਾਜ, ਇਹ ਪੂਰੀ ਦੁਨੀਆ ਤੇ ਧਰਮ ਦਾ ਰਾਜ ਏ, ਇਹ ਧਰਮਸ਼ਾਲਾ ਏ। ਇਹ ਸੂਰਜ, ਚੰਦ, ਸਿਤਾਰੇ ਸਭ ਧਰਮ ਦੀ ਖੇਡ ਦੇ ਵਿੱਚ ਹੀ ਚੱਲ ਰਹੇ ਨੇ, ਜੀਵਤ ਨੇ। ਤੁਹਾਨੂੰ ਸਵਾਸ ਆਉਂਦਾ ਏ ਧਰਮ ਦੀ ਖੇਡ ਦੇ ਵਿੱਚੋਂ, ਆਪ ਜੀ ਜਿੰਦਾ ਉਹ ਧਰਮ ਦੀ ਖੇਡ ਦੇ ਵਿੱਚੋਂ। ਇਹ ਪੂਰਾ ਰਾਜ ਆਪ ਜੀ ਦੇ ਅੰਦਰ ਬਾਹਰ ਸਭ ਉਹਦਾ ਹੀ ਰਾਜ ਏ, ਤੇ ਉਸੇ ਰਾਜ ਦੇ ਵਿੱਚ ਚੰਗੇ ਮਾੜੇ ਕਰਮਾਂ ਦਾ ਹਿਸਾਬ ਹੁੰਦਾ। ਤੇ ਚੰਗੇ ਮਾੜੇ ਹਿਸਾਬ ਕੌਣ ਕਰਦਾ ਏ? ਉਹ ਪਰਮਾਤਮਾ ਆਪ ਕਰਦਾ ਏ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਕਈਆਂ ਜੀਆਂ ਨੂੰ ਨਾ ਇਹ ਆਦਤ ਹੁੰਦੀ, ਉਹ ਕਰਦੇ ਕੀ ਨੇ, ਦੂਜਿਆਂ ਦੇ ਔਗਣ ਬੜੇ ਚੁੱਕਦੇ, ਦੂਜਿਆਂ ਜੀਆਂ ਦੇ ਔਗਣ ਬੜੇ ਚੁੱਕਦੇ ਸਾਰੇ ਜਾਣੇ। ਹੁਣ ਦੂਜੇ ਦੇ ਘਰ ਦਾ ਕੂੜਾ ਕਰਕਟ ਚੁੱਕੀ ਫਿਰੋਗੇ ਤੇ ਬਦਬੂ ਤੁਹਾਨੂੰ ਆਊਗੀ ਕਿ ਨਹੀਂ ਆਊਗੀ? ਉਹਦਾ।